ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਲਵੇ ਆ ਜਾਓ ਤੇ ਬਹਿ ਜਾਓ ਆਰਾਮ ਨਾਲ। ਚੋਰਾਂ ਨੂੰ ਗ੍ਰਿਫਤਾਰ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਮੌਜੂਦਾ ਸਰਕਾਰ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਮੌਜੂਦਾ ਸਰਕਾਰ, ਮੌਜੂਦਾ ਸਰਕਾਰ, ਪੁਲਿਸ ਪ੍ਰਸ਼ਾਸਨ, ਕਰੋ ਸਿਆਪਾ, ਕਰੋ ਸਿਆਪਾ!
ਨਾਭਾ ਪ੍ਰਸ਼ਾਸਨ ਹਾਏ ਹਾਏ! ਨਾਭਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ!
ਦਿਨ ਦਿਹਾੜੇ ਚੋਰੀ ਕਰਨ ਵਾਲੇ ਨੂੰ ਫੜੋ!
ਫੜੋ ਜੀ, ਫੜੋ
ਜੀ, ਫੜੋ!
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ,
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਯੁੱਧਾ ਸਰਕਾਰ ਮੁਰਦਾਬਾਦ! ਯੁੱਧਾ ਸਰਕਾਰ ਮੁਰਦਾਬਾਦ!
ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! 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 ਵਪਾਰੀ ਏਕਤਾ ਜਿੰਦਾਬਾਦ!
ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋਗਾ ਜੀ। ਮੈਂ ਦੱਸ ਕੀ ਕਰਾਂ ਜੀ? ਮੈਂ ਤਾਂ ਬਰਬਾਦ ਹੋ ਗਿਆ ਜੀ। ਮੈਂ ਕਿਹਦੇ ਰੋਵਾਂ ਜਾ ਕੇ ਜੀ? ਕੋਈ ਸੁਣਵਾਈ ਨਹੀਂ ਹੈਗੀ ਜੀ। ਪਹਿਲਾਂ ਵੀ ਪੰਜ ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਵੇ, ਕੋਈ ਸੁਣਵਾਈ ਨਹੀਂ ਹੋਈ। ਤਿੰਨ ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਸਮਾਨ ਸੀ
ਮੈਂ ਤਾਂ ਜੀ ਇੰਨਾ ਸਮਾਨ ਲੈ ਕੇ ਆਇਆ ਤੇ ਹੁਣ ਮੈਂ ਦੱਸੋ ਕੀ, ਵਪਾਰੀ ਮੇਰਾ ਗਲ ਵੱਢ ਲੈਣਗੇ, ਖਾ ਜਾਣਗੇ। ਮੈਂ ਤਾਂ ਜੀ ਹੁਣ ਐ ਲਾ ਲਓ ਬਸ ਜਾਂ ਤਾਂ ਮੈਂ ਕੁਝ ਕਰ ਲੂੰਗਾ, ਜ਼ਿੰਮੇਵਾਰ ਸਰਕਾਰ ਹੋਊਗੀ ਬਸ ਜੀ। ਮੇਰਾ ਬੁਰਾ ਹਾਲ ਆ। ਆ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ ਲਓ ਜੀ, ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ। ਲੈ ਜਾਓ ਜੀ ਜਿਹੜਾ ਲੈ ਕੇ ਜਾਣਾ ਜੀ, ਮੇਰੇ ਕੱਪੜੇ ਲੈ ਜਾਓ ਜੀ। ਮੈਂ ਤਾਂ ਫੁੱਲ ਬੁਰਾ ਹਾਲ ਹੋ ਗਿਆ ਜੀ।
ਕਿੰਨੇ ਦਾ ਕਿੰਨੇ
ਮੈਂ ਨਹੀਂ ਦੁਕਾਨਦਾਰੀਆਂ ਕਰਨੀਆਂ, ਮੈਂ ਕਰਦਾ ਹੀ ਨਹੀਂ ਹੈਗਾ ਜੀ। ਮੇਰੇ ਜੋ ਮਰਜ਼ੀ ਮੇਰੀ ਦੁਕਾਨਦਾਰੀ ਦਬਾਓ ਜੀ, ਮੈਂ ਨਹੀਂ ਪਤਾ, ਮੇਰਾ ਮਾਲ ਮੂਲ ਦਬਾਓ, ਮੈਂ ਤਾਂ ਕਰਦਾ ਹੀ ਨਹੀਂ ਹੈਗਾ ਦੁਕਾਨਦਾਰੀ ਜੀ,
ਤੁਸੀਂ ਅੱਜ ਦੇਖਿਆ ਕੇ
ਤੁਸੀਂ ਫੋਰਨ ਜਾਣਾ ਸੀ ਜਿਹੜਾ ਫੋਰਨ ਦਾ?
ਮੈਂ ਨਹੀਂ ਕਰਦਾ ਜੀ। ਉਹ ਮੈਂ ਕਿਤੇ ਨਹੀਂ, ਮੈਂ ਤਾਂ ਮੈਨੂੰ ਮਾਰ ਦੋ ਤੁਸੀਂ ਬਸ, ਚੋਰਾਂ ਨੇ ਤਾਂ ਮੈਨੂੰ ਮਾਰੇ ਦਿੱਤਾ ਏ, ਕੋਈ ਮੇਰੇ ਸੁਣਵਾਈ ਨਹੀਂ ਹੋ ਰਹੀ ਜੀ, ਮੈਂ ਕੁਝ ਵੀ ਨਹੀਂ ਕਰ ਸਕਦਾ ਜੀ।
ਇੱਕ ਮਿੰਟ, ਤੁਸੀਂ ਅੱਜ ਆ ਕੇ ਦੇਖਿਆ ਕੀ?
ਮੈਂ ਜੀ ਬਹੁਤ, ਮੇਰਾ ਦੁਕਾਨ ਦਾ ਸੀਸਾ ਭੰਨਿਆ ਪਿਆ, ਸ਼ਟਰ ਪਾੜਿਆ ਪਿਆ, ਮਾਲ ਖਾਲੀ ਪਈ ਆ ਦੁਕਾਨਦਾਰੀ ਜੀ।
ਕਿੰਨੇ ਦਾ ਸਮਾਨ ਸੀ ਟੋਟਲ ਤੁਹਾਡਾ?
ਮੈਂ ਕਹਿੰਦਾ ਜੀ ਕੀ ਲਾਵਾਂ ਸਾਹਿਬ, ਸਾਰੀ ਖਾਲੀ ਪਈ ਆ। ਕੀ ਮੈਂ ਬਸ ਐ ਲਾ ਲਓ ਬੰਦਾ ਉੱਜੜ ਗਿਆ ਜੀ ਬਸ ਜੀ।
ਆਈਡੀਆ
ਬਸ ਬੰਦੇ ਦਾ ਜਿਵੇਂ ਐ ਲਾ ਲਓ ਜਾਂ ਜਿਵੇਂ ਕਿਸੇ ਦਾ ਪਿਓ ਮਰ ਗਿਆ ਜਾਂ ਕਿਸੇ ਦਾ ਪੁੱਤ ਮਰ ਗਿਆ, ਮੇਰਾ ਤਾਂ ਮਰ ਗਿਆ ਜੀ।
ਲੱਖਾਂ ਰੁਪਏ ਦਾ ਨੁਕਸਾਨ ਹੋਇਆ
ਉਹੀ ਹੁੰਦੀ ਆ, ਕਿਸਾਨ ਦੀ ਜ਼ਮੀਨ ਹੁੰਦੀ ਆ, ਕਿਸਾਨ ਜਿਵੇਂ ਪਰੇਸ਼ਾਨ ਨੇ, ਹੁਣ ਦੁਕਾਨਦਾਰ ਪਰੇਸ਼ਾਨ ਨੇ।
ਜੀ। ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਦ- ਕ- ਜਾਣੂ ਕਰਾ ਚੁੱਕੇ ਹਾਂ। ਸਾਡੇ ਡੇਲੀ ਮਤਲਬ ਇੱਕ ਦਿਨ ਛੱਡ ਕੇ ਚੋਰੀ ਹੁੰਦੀ ਆ।
ਕਿਹੜੇ ਏਰੀਏ 'ਚ?
ਇਹ ਬੌਣਾ ਗੇਟ ਜੀ।
ਕਿੰਨੇ ਕੁ ਦਿਨ ਹੋ ਗਏ?
ਡੇ- ਮਤਲਬ ਚਾਰ ਪੰਜ ਦਿਨ ਹੋ ਗਏ ਜੀ। ਅਸੀਂ ਪ੍ਰਸ਼ਾਸਨ ਨੂੰ ਰੋਜ਼ ਦੱਸ ਕੇ ਆਉਂਦੇ ਆ ਤੇ ਇੱਕ ਦਿਨ ਛੱਡ ਕੇ ਸ਼ਟਰ ਟੁੱਟ ਜਾਂਦਾ ਜੀ।
ਅੱਜ ਅੱਜ ਕਿਹਦੇ ਚੋਰੀ ਹੋਈ?
ਅੱਜ ਅ, ਰਾ- ਅ, ਰਾਣਾ ਗਾਰਮੈਂਟਸ ਆ, ਉਹਦੀ ਵਿਚਾਰੇ ਦੀ ਚੋਰੀ ਹੋਈ ਆ। ਉਹ ਵਿਚਾਰਾ ਪਿੰਡੋਂ ਕੰਮ ਛੱਡ ਕੇ ਇੱਥੇ ਆਇਆ ਵੀ ਚੰਗੇ ਕੰਮ ਦੀ ਤਲਾਸ਼ ਲਈ, ਤੇ ਉਹਦਾ ਬਾਪ ਉਹਨੂੰ ਬਾਹਰ ਭੇਜਣਾ ਚਾਹੁੰਦਾ ਸੀ, ਉਹ ਬਾਹਰ ਨਹੀਂ ਗਿਆ, ਕਹਿੰਦਾ ਮੈਂ ਇੱਥੇ ਹੀ ਕੰਮ ਕਰਨਾ ਹੈਗਾ। ਉਹ ਵਿਚਾਰਾ ਲੁੱਟ ਗਿਆ। ਦੱਸੋ ਹੁਣ ਉਹ ਵਿਚਾਰਾ ਕਰਜ਼ਾ ਚੱਕ ਕੇ ਉਰੇ ਆਇਆ ਸੀਗਾ।
ਕਿੰਨੇ ਦੀ ਚੋਰੀ ਹੋਈ ਹੈ ਜੀ?
ਉਹਦਾ ਬ- ਕਾਫੀ ਨੁਕਸਾਨ ਹੋਇਆ, ਉਹ ਐਸਟੀਮੇਟ ਲਾ ਰਹੇ ਨੇ। ਇੱਧਰ ਕੰਟੀਨਿਊ ਵਿਦ ਕੈਮਰੇ 'ਚ ਵੀ ਆ ਰਿਹਾ ਉਹ। ਅਸੀਂ ਪ੍ਰਸ਼ਾਸਨ ਨੂੰ ਬ- ਬਕਾਇਦਾ ਉਹਨਾਂ ਦੀ ਵੀਡੀਓ ਕਲਿੱਪ ਵੀ ਦੇ ਕੇ ਆਏ ਆ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਚੋਰੀਆਂ ਹੋਈਆਂ?
ਇਹ ਇੱਕ ਤਾਂ ਜੀ ਭੂਸ਼ਣ ਜਨਰਲ ਸਟੋਰ ਤੇ ਹੋਈ ਆ, ਚੱਕੀ ਤੇ ਹੋਈ ਆ, ਤੇ ਉਧਰ ਇੱਕ ਮੋਬਾਈਲਾਂ ਦੀ ਦੁਕਾਨ ਤੇ, ਮਨਿਆਰੀ ਦੁਕਾਨ ਤੇ। ਮਤਲਬ ਸਾਨੂੰ ਚੌਧਰੀ, ਇਹ ਗਿਆਰ੍ਹਵਾਂ ਸ਼ਟਰ ਪੱਟਿਆ ਗਿਆ ਜੀ।
ਇਹ ਗਿਆਰ੍ਹਵਾਂ ਸ਼ਟਰ ਪੱਟਿਆ ਗਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੈ ਹੁਣ ਮੰਗ ਕਰਦੇ ਉਹਨੂੰ ਇੱਕ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ।
ਹੁਣ ਕੀ ਮੰਗ ਕਰਦੇ ਹੋ?
ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਬਰਾਮਦੀ ਕਰਾਈ ਜਾਵੇ।
ਅਸੀਂ ਇਹ ਦੇਖਦੇ ਹਾਂ ਸ਼ਹਿਰ ਦੇ ਵਿੱਚ ਰੋਜ਼ ਗੁੰਡਾਗਰਦੀ ਔਰ ਸ਼ਹਿਰ ਨੂੰ ਲੁੱਟਣ ਵਾਸਤੇ ਇੱਥੇ ਗੁੰਡੇ ਛੱਡੇ ਹੋਏ ਨੇ ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਛੱਡੇ ਹੋਏ ਨੇ। ਜੇ ਇਹਨਾਂ ਨੂੰ ਜਾ ਕੇ ਅਸੀਂ ਦੱਸਦੇ ਹਾਂ ਵੀ ਫਲਾਣਾ ਬੰਦਾ ਫੜ ਲਿਆ, ਫਲਾਣਾ ਫੜ ਲਿਆ, ਇਹਨਾਂ ਦੇ ਨਾਲ ਕੋਈ ਸੁਣਾਈ ਨਹੀਂ ਸਾਡੇ ਲੋਕਾਂ ਦੀ। ਤੇ ਸ਼ਹਿਰ ਦੇ ਕਦੇ ਕੋਈ ਚੈਨੀ ਚੈਨੀ ਲੈ ਜਾਂਦਾ ਖੋਹ ਕੇ, ਕੋਈ ਮੋਬਾਈਲ ਲੈ ਜਾਂਦਾ ਗਰੀਬ ਆਦਮੀ ਦਾ। ਆਹ ਸਾਰਾ ਬੌਣਾ ਗੇਟ ਤਪਿਆ ਪਿਆ ਵਿਚਾਰਾ, ਜਿਨ੍ਹਾਂ ਦੇ ਰੋਜ਼ ਇੱਕ ਨਾ ਇੱਕ ਦੁਕਾਨ ਜਿਹੜੀ ਰੋਜ਼ ਹੀ ਰੋਜ਼ ਟੁੱਟ ਰਹੀ ਹੈ, ਕੋਈ ਸੁਣਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਚੋਰ ਤੁਹਾਨੇ ਵੀ ਦੇਖਿਆ ਸੀਸੀਟੀਵੀ ਵਿੱਚ ਆ ਰਿਹਾ ਤੇ ਅਜੇ ਗ੍ਰਿਫਤਾਰੀ ਨਹੀਂ ਹੋਈ ਉਹਦੀ।
ਨਹੀਂ ਜੀ, ਇਹਦੇ ਘਰੇ ਰੇਡ ਕੀਤਾ ਗਿਆ ਸੀ, ਘਰੇ ਰਹਿੰਦਾ ਨਹੀਂ, ਇਹਦੀ ਮਾਂ ਹੈ ਇਕੱਲੀ।
ਹਾਂਜੀ,
ਠੀਕ ਹੈ ਜੀ, ਬਾਕੀ ਇਹਦੇ ਵੇਅਰ ਅਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਉਹੀ ਬੰਦਾ ਜਿਹਨੇ ਪਹਿਲਾਂ ਚੋਰੀ?
ਨਹੀਂ, ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ।
ਅੱਛਾ ਜੀ।
ਰਾਤ ਕੋਈ ਸ਼ਟਰ ਸ਼ਟਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪਾਰਟੀ ਆ ਗਈ ਸੀਗੀ, ਭੱਜ ਗਿਆ ਉਹ, ਹੱਥ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ।
ਤੇ ਹੁਣ
ਕਾਰਵਾਈ ਅਸੀਂ ਕਰ ਰਹੇ ਹਾਂ
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਿਹੜਾ?
ਪੂਰਾ ਜੀ, ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ, ਗਸ਼ਤ ਵਾਧਾ ਕਰਾਂਗੇ ਆਪਣੀ ਚ, ਉਹਨੂੰ ਅਰੈਸਟ।